ਮਾਹਮਦਪੁਰਾ। ਮੈਨੂੰ ਕਿਹਾ, ਮੈਂ ਕਿਹਾ ਇਹਦਾ ਨੰਬਰ ਪਤਾ ਕਰੋ ਕੁੜੀ ਦਾ ਕਿੱਥੇ ਦੀ ਆ। ਫਿਰ ਮੈਂ ਬਾਈ ਜੀ ਉਹ ਮੌੜ ਤੋਂ ਪਤਾ ਕੀਤਾ, ਮੌੜ ਨੇ ਤੁਹਾਡੇ ਬਾਰੇ ਦੱਸਿਆ। ਜਦੋਂ ਤੁਹਾਡੇ ਨਾਲ ਗੱਲ ਹੋਈ ਤਾਂ ਫਿਰ ਸਤਿਗੁਰ ਦੇ ਪਿਆਰੇ ਨਿਕਲ ਗਏ ਤੇ ਮੈਂ ਕਿਹਾ ਫਿਰ ਮੈਂ ਕਿਉਂ ਨਹੀਂ ਰੁਕਣਾ।
ਤੁਹਾਡੀ ਕਿਰਪਾ ਨਾਲ ਹੀ ਹੋਇਆ ਜੀ ਸਾਰਾ ਕੁਛ।
ਹੁਣ ਵੀ ਮੈਂ ਤੁਹਾਨੂੰ ਦੱਸਦਾ, ਗੁਰੂ ਗ- ਗੱਦੀ ਦਿਵਸ ਤੇ ਮੇਰੇ ਦੋ ਕੈਂਪ ਲੱਗ ਚੁੱਕੇ ਜੀ ਪਰਿਵਾਰ ਵੱਲੋਂ। ਅਸੀਂ ਕਿਸੇ ਤੋਂ ਪਰਮਾਰਥ ਨਹੀਂ ਇਕੱਠਾ ਕਰਿਆ ਜਾਂਦਾ, ਮਹਾਰਾਜ ਦੀ ਕਿਰਪਾ ਹੀ ਬਹੁਤ ਵੱਡੀ ਹੋਈ ਆ। ਤੇ ਦੋ ਆਪਣੇ ਘੱਟੋ ਘੱਟ ਪੰਜ ਸੌ ਬੰਦੇ ਨੂੰ ਤਾਂ ਹੁਣ ਤੱਕ ਅਸੀਂ ਉਹਨਾਂ ਦੀ ਚੈੱਕਅਪ ਕਰਾਇਆ, ਤਿੰਨ ਸੌ ਤੋਂ ਉੱਪਰ ਅਸੀਂ ਐਨਕਾਂ ਵੰਡੀਆਂ ਨੇ। ਆਹ ਹੁਣ ਵੀ ਇੱਕ ਸੌ ਸਤਾਨਵੇਂ ਬੰਦਿਆਂ ਦੇ ਮਰੀਜ਼ਾਂ ਦੀ ਚੈੱਕਅਪ ਕਰਾਈ ਤੇ ਇੱਕ ਸੌ ਤੇਤੀ ਬੰਦਿਆਂ ਨੂੰ ਐਨਕਾਂ ਵੰਡ ਕੇ ਸਿੱਧਾ ਮੈਂ ਬੱਚੀ ਦੇ ਕੋਲ ਹੀ ਆਇਆ। ਤੇ ਮੈਨੂੰ ਬੇਟਾ ਤੇਰੀ ਜਿਹੜੇ ਤੇਰੇ ਮਾਂ ਬਾਪ ਨੇ ਬੇਟਾ, ਇਹਨਾਂ ਤੇ ਵੀ ਸਤਿਗੁਰ ਦੀ ਕਿਰਪਾ ਗਈ, ਤੇਰੇ ਤੇ ਤਾਂ ਹੋਈ ਗਈ। ਜਿਹੜੇ ਤਿੰਨ ਗਿਫਟ ਨੇ ਤੈਨੂੰ ਐਮ ਐਸ ਸੀ ਜੀ ਦੇ ਨੇ, ਸਾਹ ਸਤਨਾਮ ਜੀ, ਸਾਹ ਮਸਤਾਨ ਜੀ, ਤੇ ਤੁਹਾਡੇ ਪਰਿਵਾਰ ਨੂੰ ਦੇਣੇ ਆ। ਤੇ ਸਾਡੇ ਪਰਿਵਾਰ ਵੱਲੋਂ ਤਾਂ ਸਿਰਫ ਤੇਰੀ ਮਾਤਾ ਦੀ ਲੋਈ ਪਾਉਣੀ ਆ ਵੀ ਇਹਦੀ ਵੀ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਤੇਰਾ ਬਾਪ ਆ ਜਿਹੜਾ ਬੇਟਾ, ਇਹ ਹੈਗਾ ਖਜ਼ਾਨਾ ਮੰਤਰੀ, ਤੇਰੀ ਮਾਤਾ ਹੈਗੀ ਫੂਡ ਮਿਨਿਸਟਰ ਹੈਂ, ਤੈਨੂੰ ਵਧੀਆ ਫੂਡ ਬਣਾ ਕੇ ਦਿੰਦੀ ਸੀ, ਉਹ ਕਿਰਾਇਆ ਭਾੜਾ ਕਰਦੀ ਤਾਂ ਤੂੰ ਇੱਥੇ ਤੱਕ ਪਹੁੰਚੀ ਆ। ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਹੀ ਕਰਦੇ ਸਾਰਾ ਪਰਿਵਾਰ ਵੀ ਪਰਮਾਤਮਾ ਤੈਨੂੰ ਇੱਦਾਂ ਚੜ੍ਹਦੀ ਕਲਾ ਚ ਰੱਖੇ। ਅਗਲੀ ਵਾਰੀ ਜੇ ਤੂੰ ਵਧੀਆ ਹੋਵੇ ਨਾ, ਮੈਂ ਸੋਨੇ ਦਾ ਮੈਡਲ ਲੈ ਕੇ ਆਊਂ। ਹੋਰ ਦੱਸ, ਕੋਈ ਸਰਕਾਰ ਪਾਵੇ ਨਾ ਪਾਵੇ, ਆਹ ਚਾਂਦੀ ਆ ਰਹੀ ਹੈ ਤੈਨੂੰ ਬੇਟਾ ਅਸੀਂ ਪਾਉਣੀ। ਤਾਂ
ਤਾਂ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਲਓ ਬਾਈ ਜੀ, ਤੁਸੀਂ ਕੋਈ ਮੈਡਲ ਦਿੱਤਾ ਦਾ ਨਹੀਂ
ਇਹ ਤਾਂ
ਆ ਵੀ
ਨਹੀਂ, ਨਾ ਨਾ ਨਾ
ਸਤਿਗੁਰ ਹੈ ਜੀ ਇਹਦੇ ਕਾਬਲ ਤਾਂ।
ਆ ਜਾ, ਆ ਜਾ, ਆ ਜਾ, ਆ ਜਾ ਜਸਵੀਰ ਸਿੰਘ ਆਈ ਪਿੱਛੇ ਇਹਦੇ ਵੱਡੀਆਂ ਗੱਲਾਂ।
ਨਾ ਯਾਰ, ਕਿਤੇ ਮਾੜੀਆਂ ਮੋਟੀਆਂ ਥੋੜੀਆਂ ਹੱਥ ਕਿਸੇ ਭਾਗਾਂ ਵਾਲੇ ਦੇ ਕਰਮਾਂ ਚ
ਧੰਨ ਸਤਿਗੁਰੂ ਤੇਰਾ ਹੀ ਆਸਰਾ।
ਲਓ ਭੈਣ ਜੀ, ਤਾਂ ਤਾਂ ਸਤਿਗੁਰੂ
ਸਤਿਗੁਰੂ ਤੇਰਾ ਹੀ ਆਸਰਾ।
ਲੈ ਪੁੱਤਰ ਬਾਪ ਤੈਨੂੰ ਤਿੰਨ ਵੀ ਦਿੱਤਾ ਬਾਹਰ ਨੂੰ ਪਤਾ ਮੇਰੀ ਬੇਟੀ ਪਿੰਡ ਕਰੀ ਨਾ ਪਿਆਰ ਇੱਧਰ।
ਲਓ ਜੀ, ਕਰੋ ਨਾਲ ਨਾ। ਤਾਂ ਧੰਨ ਸਤਿਗੁਰੂ ਤੇਰਾ ਹੀ ਆਸਰਾ।